ਰਹੇ ਹੋ Punjabi Rang Tv, ਮੈਂ ਹਰਪ੍ਰੀਤ ਸਿੰਘ ਮੁਨਕ ਤੁਹਾਡਾ ਸਵਾਗਤ ਕਰਦਾ। ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਐਸੀ ਸ਼ਖਸੀਅਤ ਦੇ ਨਾਲ ਮਿਲਾਉਣ ਆਏ ਹੈਗੇ ਆ ਜਿਨ੍ਹਾਂ ਨੇ ਗੱਤਕੇ ਦੇ ਵਿੱਚ ਬਹੁਤ ਵਧੀਆ ਮੁਹਾਰਤ ਹਾਸਲ ਕੀਤੀ ਔਰ ਗੱਤਕੇ ਦੇ ਵਿੱਚ ਬਹੁਤ ਜ਼ਿਆਦਾ ਇਨਾਮ ਜਿੱਤੇ ਹੈਗੇ ਆ ਔਰ ਬਹੁਤ ਵਧੀਆ ਸਮਾਜ ਸੇਵਕ ਵੀ ਹੈਗੇ ਆ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਤੁਹਾਨੂੰ ਉਸ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹੈਗੇ। ਸਾਡੇ ਨਾਲ ਮੌਜੂਦ ਆ ਸਰਦਾਰ ਮਨਜੀਤ ਸਿੰਘ ਜੀ ਖਾਲਸਾ ਜੀ। ਮਨਜੀਤ ਸਿੰਘ ਖਾਲਸਾ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਨਜੀਤ ਸਿੰਘ ਜੀ, ਆਪਾਂ ਤੁਹਾਡੇ ਨਾਲ ਅੱਜ ਤੁਹਾਡੇ ਪਿਛੋਕੜ ਬਾਰੇ ਗੱਲਬਾਤ ਕਰਾਂਗੇ, ਤੁਹਾਡੇ ਜ਼ਿੰਦਗੀ ਦੇ ਸਫ਼ਰ ਬਾਰੇ ਗੱਲਬਾਤ ਕਰਾਂਗੇ, ਤੁਹਾਡੇ ਗੱਤਕੇ ਦੇ ਖੇਤਰ ਬਾਰੇ ਗੱਲਬਾਤ ਕਰਾਂਗੇ ਜੀ।
ਜੀ ਜੀ ਜੀ।
ਅੱਛਾ ਮਨਜੀਤ ਸਿੰਘ ਜੀ, ਪਹਿਲਾਂ ਤਾਂ ਆਪਣੇ ਪਿਛੋਕੜ ਬਾਰੇ ਦੱਸੋ ਕਿ ਆਪਾਂ ਕਿੱਥੋਂ ਹੈਗੇ ਆ ਔਰ ਕੀ ਕੀ ਆਪਾਂ ਸਟੱਡੀ ਕੀਤੀ ਆ।
ਦਸ ਮਨਜੀਤ ਸਿੰਘ ਖਾਲਸਾ tanda ਤੋਂ।
ਜੀ।
ਪਿੰਡ ਮੇਰਾ ਵੈਸੇ ਪਿੰਡ ਮੇਰਾ ਵੈਸੇ ਜਾਜਾ ਆ, ਰਹਿੰਦੇ ਅਸੀਂ tanda ਇੱਥੇ, ਪੈਦਾਇਸ਼ ਮੇਰੀ tanda ਦੀ ਆ, tanda Ramgarhia ਮਹੱਲੇ ਵਿੱਚ।
ਹਾਂਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਆ ਜੀ।
ਤੇ ਇੱਕ ਕਹਿ ਲਓ ਮਡੋਕਰ ਪਰਿਵਾਰ 'ਚ ਮੈਂ, ਫਾਦਰ ਮੇਰੇ ਮੈਸਨ ਦਾ ਕੰਮ ਕਰਦੇ ਸੀ, ਖੇਤੀਬਾੜੀ ਨਾਲ ਕਰਦੇ ਸੀ।
ਅੱਛਾ ਜੀ।
ਤੇ ਇੱਕ ਕਹਿ ਲਓ ਗਰੀਬ ਪਰਿਵਾਰ 'ਚ ਅਸੀਂ ਉੱਠ ਕੇ, ਤੇ ਬ- ਛੇ ਭੈਣਾਂ ਸੀ ਮੇਰੀਆਂ, ਚਾਰ ਦੋ ਸੀ ਭਰਾ, ਤੇ ਡੈਡੀ ਸਾਡੇ ਦਿਹਾੜੀਦਾਰ ਕਰਦੇ ਸੀ ਮਜ਼ਦੂਰੀ।
ਅੱਛਾ ਜੀ। ਜੀ।
ਉਹਨਾਂ ਨੇ ਸਾਨੂੰ ਪੜ੍ਹਾਇਆ ਲਿਖਾਇਆ ਤੇ ਗੁਰੂ ਸਾਹਿਬ ਦੀ ਕਿਰਪਾ ਹੋਈ ਤੇ ਸਾਨੂੰ ਅੱਜ ਇਸ ਮੁਕਾਮ ਤੇ ਖੜੇ ਆ।
ਜੀ। ਜੀ।
ਸੋ ਮੈਂ ਮੇਰੀ ਕੁਆਲੀਫਿਕੇਸ਼ਨ ਜਿਹੜੀ ਉਹ I T I ਹੈ, ਡਿਪਲੋਮਾ ਦੋ ਸਾਲ ਦਾ, ਉਨਾਸੀ ਚ ਮੈਂ ਕੰਪਲੀਟ ਕੀਤਾ।
ਅੱਛਾ ਜੀ। ਜੀ। ਅੱਛਾ ਜੀ।
ਉਸ ਤੋਂ ਬਾਅਦ ਮੈਂ ਹਰਿਆਣੇ ਅੰਬਾਲੇ ਵੀ ਜੌਬ ਕੀਤੀ ਨੌਂ ਉਨਾਸੀ ਤੋਂ ਇਕਾਨਵੇਂ ਚ।
ਅੱਛਾ ਜੀ। ਜੋਬ ਕਿਹੜੇ ਮਹਿਕਮੇ 'ਚ ਕੀਤੀ ਆਪਾਂ?
ਪਹਿਲਾਂ ਮੈਂ ਕਿਸੇ ਇੰਡਸਟਰੀ 'ਚ ਲੱਗਾ ਸੀ ਅੰਬਾਲੇ, ਉਸ ਤੋਂ ਬਾਅਦ ਹਿੰਦੁਸਤਾਨ ਹਾਈਡਰੋਕਸ ਮਕਸੂਦਾ, ਉੱਥੇ ਮੈਂ ਛੇ ਮਹੀਨੇ ਕੀਤੇ।
ਅੱਛਾ ਜੀ। ਅੱਛਾ ਜੀ।
Then ਸਰਦਾਰ ਪਿਆਰਾ ਸਿੰਘ ਜੀ ਸੈਂਕਸ਼ਨ ਵਾਲੇ, ਜਿਨ੍ਹਾਂ ਨੇ ਮੈਨੂੰ ਬਹੁਤ ਇਸ ਪਾਸੇ ਨੂੰ ਲਾਇਆ, ਮੈਂ ਟਰਨਰ ਦੀ I T I ਕੀਤੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਮੇਰੀ ਜੌਬ ਲੱਗੀ Ramgarhia polytechnic college Phagwara as a workshop instructor.
Phagwara, ਠੀਕ ਹੈ, ਜਿੱਥੇ ਆਪਣੇ ਡਾਕਟਰ ਲਵਪ੍ਰੀਤ ਜੀ ਉਹਨਾਂ ਦੇ ਮਾਮਾ ਜੀ ਪ੍ਰਿੰਸੀਪਲ।
ਉਹ ਆਰਟਸ ਕਾਲਜ 'ਚ ਨੇ ਸਰਦਾਰ ਮਨਜੀਤ ਸਿੰਘ ਜੀ ਲੰਬੋਵਾਲ ਤੋਂ, ਉਹ ਆਰਟਸ ਕਾਲਜ 'ਚ ਨੇ।
ਓਕੇ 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 ਜੀ। ਹਾਂਜੀ ਹਾਂਜੀ, ਗੰਭੋਵਾਲ।
ਮੈਂ ਪੋਲੀਟੈਕਨਿਕ ਕਾਲਜ, ਜਿਹੜਾ ਬਹੁਤ ਤਕਨੀਕੀ ਕਾਲਜ ਆ, ਪੰਜਾਬ ਦਾ ਸਭ ਤੋਂ ਪੁਰਾਣਾ ਕਾਲਜ ਸਾਡਾ, ਉੱਥੇ ਐਜ਼ ਏ ਇੰਸਟ੍ਰਕਟਰ ਮੈਂ ਬਾਨਵੇਂ ਦੇ ਵਿੱਚ ਜੁਆਇਨ ਕੀਤਾ, ਜਦੋਂ ਮੇਰੀ ਉਮਰ ਸੀ ਸਾਢੇ ਉੱਨੀ ਸਾਲ ਦੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਓਕੇ ਜੀ। ਛੋਟੀ ਉਮਰ ਜੀ।
ਛੋਟੀ ਉਮਰ 'ਚ ਮੈਂ ਲੱਗ ਗਿਆ ਸੀ ਤੇ ਉਸ ਤੋਂ ਬਾਅਦ ਮੈਨੂੰ ਅੱਜ ਉੱਥੇ ਬੱਤੀ ਤੇਤੀ ਸਾਲ ਹੋ ਗਏ ਨੇ ਤੇ ਹੁਣ ਐਜ਼ ਏ ਮੈਂ ਵਰਕਸ਼ਾਪ ਸੁਪਰਡੈਂਟ ਉੱਤੇ ਜੌਬ ਕਰ ਰਿਹਾ।
ਅੱਛਾ ਜੀ। ਓਕੇ। ਅੱਛਾ ਮਨਜੀਤ ਸਿੰਘ ਜੀ, ਗੱਤਕੇ ਦਾ ਪ੍ਰੋਫੈਸ਼ਨ ਆਪਾਂ ਕਿਵੇਂ ਚੁਣਿਆ, ਉਹਦੇ ਬਾਰੇ ਵੀ ਸਾਡੇ ਦਰਸ਼ਕ ਵੀਰਾਂ ਨੂੰ ਜਾਣਕਾਰੀ ਦਿਓ ਜੀ।
ਸਰ ਸਾਡੇ ਇੱਥੇ ਸਰਬਜੋਤ ਸਿੰਘ ਬੇਦੀ ਸਾਹਿਬ ਹੁੰਦੇ ਸੀਗੇ, ਤੁਸੀਂ ਜਾਣਦੇ ਹੋਵੋਗੇ, ਜਿੱਥੇ ਸ਼ਾਦੀ ਟਾਇਰਾਂ ਵਾਲੇ ਨੇ A to Z ਇੱਥੇ ਇੱਕ ਮਾਰਕੀਟ ਖੁੱਲੀ ਸੀ, ਗਿਫਟ ਸੈਂਟਰ, ਉਹ ਫਿਰੋਜ਼ਪੁਰ ਸਾਈਡ ਸੀ, ਸਾਡੇ tanda ਦੇ ਜਵਾਈ ਸੀਗੇ।
ਅੱਛਾ ਜੀ। ਜੀ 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 ਜੀ।
ਉਹਨਾਂ ਨੇ ਇੱਥੇ gatka ਸ਼ੁਰੂ ਕੀਤਾ ਸੀ tanda 'ਚ ਸਭ ਤੋਂ ਪਹਿਲਾਂ।
ਅੱਛਾ ਜੀ।
ਸਰਦਾਰ ਸਾਹਿਬ
ਇਹ ਕਿਹੜੇ ਸਾਲ ਦੀ ਗੱਲਬਾਤ ਆ?
ਉਨਾਸੀ ਅੱਸੀ ਦੇ ਅਠਾਸੀ ਦੇ ਵਿੱਚ, ਨੱਬੇ ਨੜਿਨਵੇਂ ਦੇ ਵਿੱਚ ਉਹਦੇ ਨਾਲ gatka ਸ਼ੁਰੂ ਕੀਤਾ ਤੇ tanda ਤੇ।
ਮੈਂ ਕਿਹਾ ਨੱਬੇ ਉਨਾਨਵੇਂ ਨੱਬੇ ਦੇ ਆਸ-ਪਾਸ। ਠੀਕ ਹੈ ਜੀ।
ਉਸ ਤੋਂ ਬਾਅਦ ਉਹ ਛੱਡ ਕੇ ਚਲੇ ਗਏ ਇੱਥੋਂ ਫਿਰੋਜ਼ਪੁਰ।
ਆਜੋ ਥੋੜ੍ਹਾ।
ਤੇ ਸਾਡੇ ਫਿਰ ਸਰਦਾਰ ਵਰਿੰਦਰਪਾਲ ਸਿੰਘ ਹੁਣੀ, ਨਰਿੰਦਰ ਸਿੰਘ ਹੁਣੀ, ਅਮੀਰ ਸਿੰਘ ਤੁੱਲੀ, ਲਖਵੀਰ ਸਿੰਘ ਖਾਲਸਾ, ਹੋਰ ਪਰਮਜੀਤ ਸਿੰਘ ਸਾਡੇ, ਇੱਕ ਰਵਿੰਦਰ ਸਿੰਘ ਰਵੀ, ਇਹਨਾਂ ਨੇ ਰਲ ਕੇ ਫਿਰ ਉਸ ਅਖਾੜੇ ਨੂੰ ਜਿਹੜਾ ਇੱਥੇ ਇੱਕ ਬੀਜ ਬੋਇਆ ਸੀ ਸਰਬਜੋਤ ਸਿੰਘ ਬੇਦੀ ਉਹਨਾਂ ਨੇ, ਉਸ ਬੀਜ ਨੂੰ ਹੋਰ ਪਾਣੀ ਪਾ ਕੇ ਪ੍ਰਫੁੱਲਤ ਕੀਤਾ ਤੇ ਰਾਜ ਕਰੇਗਾ khalsa gatka ਅਖਾੜਾ tanda ਉਸ ਹੋਂਦ 'ਚ ਆਇਆ, ਜਿਹਦੇ ਪਹਿਲੇ ਜਥੇਦਾਰ ਸੀਗੇ ਸਰਦਾਰ ਵਰਿੰਦਰਪਾਲ ਸਿੰਘ ਹੁਣੀ, ਜਿਹਨਾਂ ਕੋਲ ਅਸੀਂ gatka ਸਿੱਖਿਆ।
ਅੱਛਾ ਜੀ। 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 ਅੱਛਾ ਜੀ। ਅੱਛਾ ਜੀ। gatka. ਜੀ। ਅੱਛਾ ਜੀ। ਅੱਛਾ ਜੀ।
ਫਿਰ ਨਰਿੰਦਰ ਸਿੰਘ ਹੁਣੀ ਹੋਏ, ਸਾਡੇ ਕੁਲਦੀਪ ਸਿੰਘ ਫੌਜੀ ਹੋਏ ਨੇ, ਜਿਨ੍ਹਾਂ ਨੇ ਤੁਹਾਡੇ ਪਿੰਡ ਦੇ ਸ਼ੌਂਕੀ ਸਾਹਿਬ, ਮੇਰਾ ਪੂਰਾ ਨਾਮ ਨਾ ਭੁੱਲ ਜਾਣਾ,
ਜੀ। ਅੱਛਾ ਜੀ। ਜਿਹੜੇ ਡੈਰੀ ਦਾ ਕੰਮ ਕਰਦੇ ਜਲੰਧਰ।
ਹਾਂਜੀ ਸ਼ੌਂਕੀ ਜੀ, ਉਹ ਵੀ ਸਾਡੇ ਨਾਲ ਸਟਾਰਟਿੰਗ 'ਚ ਸਾਡੇ ਨਾਲ ਤੁਰੇ ਸੀ ਉਹ।
ਅੱਛਾ ਜੀ, ਹਾਂਜੀ। ਅੱਛਾ ਜੀ।
ਤੇ ਉਹਨਾਂ ਤੇ ਸਾਨੂੰ ਲਗਨ ਲੱਗੀ ਉਨਾਸੀ ਚ। ਫਿਰ ਮੈਂ ਜਦੋਂ ਨੌਕਰੀ ਮਿਲੀ ਮਿਲੀ ਬਾਨਵੇਂ ਚ, ਉਦੋਂ ਹੌਲੀ ਹੌਲੀ ਸੰਗ ਵੀ ਸੀਗੀ, ਸਾਨੂੰ ਉਹਨਾਂ ਗੱਤਕੇ ਲਈ ਪ੍ਰੇਰਿਤ ਕੀਤਾ। ਤੇ ਸਰਦਾਰ ਵਰਿੰਦਰਪਾਲ ਸਿੰਘ ਹੁਣ ਟੀਟੂ ਭਾਜੀ ਆਪਾਂ ਜਿਹਨੂੰ ਕਹਿੰਦੇ ਅੱਜ ਕੱਲ੍ਹ ਅਮਰੀਕਾ ਰਹਿੰਦੇ ਨੇ, ਉਹ ਫਿਰ ਸਾਡੇ ਉਹਨਾਂ ਸਾਨੂੰ ਗੱਤਕੇ ਲਈ ਪ੍ਰੇਰਿਤ ਕੀਤਾ ਉਨਾਸੀ ਤੋਂ।
ਅੱਛਾ ਜੀ। ਜਦੋਂ ਤੁਸੀਂ ਗੱਤਕੇ ਦੀ ਸ਼ੁਰੂਆਤ ਕੀਤੀ ਉਸ ਟਾਈਮ ਤੇ ਸਾਡੇ ਨਾਲ ਕਿੰਨੇ ਕੁ ਬੱਚੇ, ਜਾਣੀ ਕਿ ਤੁਹਾਡੇ ਨਾਲ ਦੇ, ਤੁਹਾਡੀ ਹਮ ਉਮਰ ਦੇ ਕਿੰਨੇ ਕੁ ਲੋਕ ਅਹ, ਬ- ਮੁੰਡਿਆਂ ਨੇ ਸਟਾਰਟ ਕੀਤਾ ਸੀ ਤੁਹਾਡੇ ਨਾਲ?
ਸਾਡੇ ਮੇਰੇ ਤੋਂ ਪਹਿਲਾਂ gatka ਸਟਾਰਟ ਹੋਇਆ ਸੀ ਤੇ ਤਿੰਨ ਤੇ ਪੱਚੀ ਤੋਂ ਤੀਹ ਬੱਚੇ ਸਿੰਘ ਸਿੰਘ ਸੀਗੇ।
ਅੱਛਾ ਜੀ। ਅੱਛਾ ਜੀ।
ਮੈਂ ਦੋ ਸਾਲ ਲੇਟ ਕੀਤਾ, ਦੇ ਲੇਟ ਦੋ ਸਾਲ ਮੈਂ ਲੇਟ ਕੀਤਾ।
ਅੱਛਾ, ਤੁਸੀਂ ਦੋ ਸਾਲ ਲੇਟ ਹੋ ਗਏ। ਅੱਛਾ ਜੀ।
ਪਹਿਲਾਂ ਉਹਨਾਂ ਨੇ ਸ਼ੁਰੂਆਤ ਕੀਤੀ ਸੀਗੀ ਅਮੀਰ ਸਿੰਘ ਤੁਲੀ ਉਹਨਾਂ ਸਾਰਿਆਂ ਨੇ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਸਾਡੇ ਉਸਤਾਦ ਹੁਣੀ ਹੋ ਗਏ ਸਰਦਾਰ ਇਕਬਾਲ ਸਿੰਘ ਜੀ, ਅੰਮ੍ਰਿਤਸਰ ਤੋਂ ਆਉਂਦੇ ਸਨ ਦਿੱਲੀ ਸਿਖਾਲਣ, ਫਿਰ ਉਹਨਾਂ ਨੂੰ ਸਿੱਖਿਆ।
ਅੱਛਾ ਜੀ।
ਫਿਰ ਸਾਡੇ ਹਰਜੀਤ ਸਿੰਘ ਬੜੈਚ ਨੇ, ਅੱਜ ਕੱਲ੍ਹ ਆਸਟ੍ਰੇਲੀਆ 'ਚ ਰਹਿੰਦੇ ਨੇ, ਉਹ ਸਾਨੂੰ ਬੜੈਚਾ ਪਿੰਡ ਤੋਂ ਸਿਖਾਲਣ ਆਉਂਦੇ ਰਹੇ ਇੱਥੇ ਰਾਤ ਨੂੰ, ਬੜੈਚਾ ਪਿੰਡ ਤੋਂ ਦਿੱਲੀ, ਤੇ ਉਹਨਾਂ ਦਾ ਬਹੁਤ ਸਹਿਯੋਗ ਸਾਨੂੰ ਰਿਹਾ।
ਅੱਛਾ ਜੀ। ਅੱਛਾ ਜੀ। ਬੜਾ ਚਾਅ। ਅੱਛਾ ਜੀ। ਠੀਕ ਹੈ ਜੀ।
ਸੋ ਹੌਲੀ ਹੌਲੀ ਇੱਦਾਂ ਫਿਰ ਲਗਨ ਲੱਗਦੀ ਗਈ ਤੇ ਅਸੀਂ ਮਾਲਕ ਦੀ ਕਿਰਪਾ ਨਾਲ ਪਾਤਸ਼ਾਹ ਸਾਹਿਬ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤੀ, ਅਸੀਂ ਹੌਲੀ ਹੌਲੀ ਦਿਨ ਰੋ-
ਜੀ। ਇੱਕ ਪਿੱਛੇ ਜੇ ਤੁਹਾਡੇ ਗੱਤਕੇ ਦੀ ਮੈਂ ਨਿਊਜ਼ ਦੇਖੀ ਸੀਗੀ ਕਿ ਉੱਤੇ ਤੁਸੀਂ ਇੰਟਰਨੈਸ਼ਨਲ ਸ਼ਾਇਦ ਸਿੰਗਾਪੁਰ ਤੋਂ ਜਿੱਤ ਕੇ ਆਏ ਸੀਗੇ।
ਨਹੀਂ, ਸਿੰਗਾਪੁਰ ਤੋਂ ਮਲੇਸ਼ੀਆ ਅਸੀਂ ਖੇਡਣ ਗਏ ਸੀ ਅਸੀਂ।
ਮਲੇਸ਼ੀਆ ਸ਼ਾਇਦ ਸੀਗਾ।
ਹਾਂਜੀ, ਮਲੇਸ਼ੀਆ ਖੇਡਣ ਗਏ ਸੀ ਉੱਥੇ।
ਹਾਂਜੀ।
ਜਿਹੜੇ ਮਤਲਬ tanda ਤੋਂ ਜਿੰਨੇ ਸਾਡੇ india 'ਚ ਮੇਨ ਇਵੈਂਟ ਹੁੰਦੇ ਨੇ ਗੱਤਕੇ ਦੇ, ਬੰਬੇ ਹੁੰਦੇ ਨੇ, ਹੈਦਰਾਬਾਦ, ਇਲਾਹਾਬਾਦ, ਇਹ ਜੰਮੂ ਸਾਈਡ, ਉਹ ਚੋਂ ਮਤਲਬ ਗੁਰੂ ਸਾਹਿਬ ਦੀ ਕਿਰਪਾ ਰਹੀ, ਹਜ਼ੂਰ ਸਾਹਿਬ ਵੀ ਹੁੰਦੇ ਨੇ ਹਰ ਸਾਲ ਅਗਸਤ ਮਹੀਨੇ 'ਚ ਨੈਸ਼ਨਲ।
ਜੀ ਜੀ। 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 ਜੀ।
ਉਹ ਅਸੀਂ tanda ਦਾ ਨਾਂ ਪਿਛਲੇ ਵੀਹ ਪੱਚੀ ਸਾਲ ਤੋਂ ਲਗਾਤਾਰ ਪਹਿਲੇ ਇਵੈਂਟ 'ਚ ਰਿਹਾ।
ਓਕੇ।
ਤੇ ਹੁਣ ਸਾਡੇ
ਤੇ ਹੁਣ ਇਸ ਟਾਈਮ ਪੂਰੇ india ਦੇ ਵਿੱਚ ਜਿੱਥੇ ਵੀ ਗੱਤਕੇ ਦਾ ਕੋਈ ਕੰਪੀਟੀਸ਼ਨ ਹੁੰਦਾ ਹੈਗਾ, ਉਹਦੇ ਵਿੱਚ tanda ਦਾ ਨਾਮ ਚੱਲਦਾ।
ਨਾ ਚੱਲਦਾ ਨਾ ਚੱਲਦਾ।
ਠੀਕ ਹੈ ਜੀ।
ਹੁਣ ਵੀ ਸਾਡੇ ਬੱਚੇ, ਸਾਡੇ ਹੁਣ ਜਿਹੜੇ ਗੱਤਕੇ ਮੇਨ ਗਾਂਹ ਸਾਡੇ ਫਿਊਚਰ ਬੱਚੇ ਨੇ, ਆਹ ਮੁੰਡਾ ਰਮਨਪ੍ਰੀਤ ਸਿੰਘ ਸ਼ੰਟੀ ਹੈ, ਕੁਲਵਿੰਦਰ ਸਿੰਘ ਹੋਣੀ, ਸਿਮਰਨਜੀਤ ਸਿੰਘ ਆ, ਅਮਿਤੋਜ ਸਿੰਘ ਹੋਣੀ, ਇਹ ਸਾਰੇ ਬੱਚੇ ਹੁਣ ਗਾਂਹ ਗੱਤਕੇ ਨੂੰ ਹੋਰ ਪ੍ਰਫੁੱਲਤ ਕਰ ਰਹੇ ਨੇ।
ਜੀ। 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 ਜੀ।
ਤੁਸੀਂ ਦੇਖਿਆ ਹੋਣਾ ਪਿੰਡਾਂ 'ਚ, ਸ਼ਹਿਰਾਂ 'ਚ ਸਰਕਾਰਾਂ ਨੇ ਵੀ ਗੇ- ਗੇਮ ਸ਼ੁਰੂ ਕਰਤੀ ਗੱਤਕੇ ਦੀ।
ਜੀ ਜੀ ਜੀ।
ਪਹਿਲਾਂ ਟੀਮ ਸੀਗੀ ਸਾਡੀ gatka ਜਿਹੜੀ ਸੀ, ਉਹ ਨਗਰ ਕੀਰਤਨਾਂ ਦੀ ਸ਼ਾਨ ਸੀਗੀ।
ਜੀ। ਹਾਂਜੀ, ਨਗਰ ਕੀਰਤਨ ਸਾਡੇ ਮੂਨਕਾ ਵੀ ਹੁੰਦੇ ਰਹੇ।
ਨਿਹੰਗ ਸਿੰਘਾਂ ਦੀ ਵਿਰਾਸਤ ਸੀਗੀ। ਸਾਡੇ ਹਰ ਸਾਲ ਟਾਹਲੀ ਸਾਹਿਬ ਤੋਂ ਬਾਬਾ ਹਰਪ੍ਰੀਤ ਸਿੰਘ ਜੀ, ਜਥੇਦਾਰ ਸਿੰਘ ਸਾਹਿਬ, ਬਾਬਾ ਨਿਹਾਲ ਸਿੰਘ ਜੀ, ਉਹਨਾਂ ਦੀ ਬਦੌਲਤ ਅਸੀਂ ਖੇਡਦੇ ਰਹੇ।
ਜੀ। ਹਾਂਜੀ। ਜੀ। ਜੀ।
ਹੁਣ ਇਹ ਗੇਮ ਸਾਡੀ ਆ ਗਈ ਹੈ ਸਕੂਲਾਂ ਦੇ ਵਿੱਚ।
ਸਕੂਲਾਂ ਵਿੱਚ ਆ ਗਈ।
ਉਹ ਐਜ਼ ਏ ਸਰਟੀਫਿਕੇਟ ਜਿਵੇਂ ਬਾਕੀ ਗੇਮਾਂ ਸੀ, ਉਸ ਬੱਚਿਆਂ ਦਾ ਉਤਸ਼ਾਹ ਹੋਰ ਵੱਧ ਗਿਆ।
ਜੀ। ਜੀ।
ਸੋ ਮਾਲਕ ਦੀ ਲਗ- ਕਿਰਪਾ ਨਾਲ ਲਗਨ ਇੱਧਰ ਨੂੰ ਲੱਗੀ ਆ, ਉਹ ਚੱਲੀ ਜਾ ਰਹੇ ਜੀ, ਹੁਣ ਤੱਕ ਖੇਡ ਰਹੇ ਹਾਂ ਜੀ।
ਅੱਛਾ ਜੀ। ਅੱਛਾ ਜੀ, ਗੱਤਕੇ ਵਾਸਤੇ ਸਾਨੂੰ ਕਿਹੜੇ ਕਿਹੜੇ ਵੀਰ ਭੈਣ ਸਪੋਰਟ ਕਰਦੇ ਆ ਕਿ ਮਨਜੀਤ ਸਿੰਘ ਜੀ ਤੁਸੀਂ ਬਹੁਤ ਵਧੀਆ ਕੰਮ ਕਰਦੇ, ਬੱਚਿਆਂ ਨੂੰ ਪ੍ਰੇਰਿਤ ਕਰਦੇ ਆ, ਔਰ ਆਪ ਵੀ ਤੁਸੀਂ ਖੇਲਦੇ ਸੀਗੇ, ਹੁਣ ਖੇਲਦੇ ਸੀ?
ਹਾਂ, ਹਾਲੇ ਤੱਕ ਵੀ ਮਾਲਕ ਦੀ ਕਿਰਪਾ ਆ ਤੇ ਤੰਦਰੁਸਤੀ ਹੈ ਪੂਰਾ, ਜਿੰਨਾ ਬੱਚਿਆਂ ਨੂੰ ਪੂਰੇ ਜਿੰਨਾ ਜ਼ੋਰ ਲਾ ਕੇ ਖੇਡ ਸਕਦੇ ਹੋ ਖੇਡਦੇ ਹਾਲੇ ਵੀ।
ਤੰਦਰੁਸਤੀ ਹੈਗੀ ਆ। ਜੀ। ਜੀ, ਬਹੁਤ ਵਧੀਆ। ਕਿਹੜੇ ਕਿਹੜੇ ਵੀਰ ਭੈਣ ਸੀਗੇ ਜਿਨ੍ਹਾਂ ਨੇ ਤੁਹਾਨੂੰ ਸਪੋਰਟ ਕੀਤੀ ਕਿ ਮਨਜੀਤ ਸਿੰਘ ਜੀ ਤੁਸੀਂ ਬਹੁਤ ਵਧੀਆ ਕਾਰਜ ਕਰ ਰਹੇ ਹੋ, ਹੋਰ ਵਧੀਆ ਕਰੋ, ਆਪਾਂ ਤੁਹਾਡੇ ਨਾਲ ਆ?
ਜੀ ਜੀ
ਉਹਨਾਂ ਦਾ ਸਾਡੇ ਕੈਮਰੇ ਉੱਤੇ ਤੁਸੀਂ ਬਾਈ ਫੇਸ ਨਾਮ ਲੈ ਸਕਦੇ ਹੋ ਜੀ।
ਸਾਡੇ ਐਨ ਆਰ ਆਈ ਵੀਰ ਮੁੰਡੇ ਜਿਹੜੇ ਸਾਡੇ ਬਾਹਰ ਚਲੇ ਗਏ ਨੇ, ਜਸਵਿੰਦਰ ਸਿੰਘ ਜੱਸੂ ਨੇ, ਤੁਸੀਂ ਜਾਣਦੇ ਹੋ ਅੰਮ੍ਰਿਤਸਰੀ ਤੜਕਾ ਕੈਨੇਡਾ ਵਿੱਚ ਉਹ ਚਲਾਉਂਦੇ ਨੇ।
ਅੱਛਾ ਜੀ। ਹਾਂਜੀ। ਜੀ।
ਸਾਡੇ ਗਗਨਦੀਪ ਸਿੰਘ ਹੋਣੀ ਨੇ, ਰੁਪਿੰਦਰ ਸਿੰਘ ਹੋਣੀ, ਮੁੰਡੇ ਬਾਹਰ ਚਲੇ ਗਏ ਨੇ।
ਇੱਕ ਤੁਹਾਡਾ ਮੁੰਡਾ ਹਰਮਨਜੋਤ ਸਿੰਘ ਮੇਰੇ ਨਾਲ ਪੜ੍ਹਦਾ ਹੁੰਦਾ ਜੀ।
ਹਰਮਨਜੋਤ ਸਿੰਘ, ਉਹ ਵੀ ਅੱਜ ਕੱਲ੍ਹ ਇਟਲੀ ਚਲ ਗਿਆ, ਸੌਰੀ ਯੂਰਪ ਕੰਟਰੀ ਚਲ ਗਿਆ, ਪੁਰਤਗਾਲ।
ਹਾਂਜੀ। ਯੂਰਪ ਪੁਰਤਗਾਲ ਹੈ ਸ਼ਾਇਦ। ਜੀ।
ਜਸਵਿੰਦਰ ਸਿੰਘ ਮੰਨਾ, ਇਹ ਸਾਡੇ ਬੱਚੇ ਸਾਰੇ ਪੁਰਾਣੇ ਨੇ ਤੇ ਜਿਹੜੇ ਉਤਸ਼ਾਹ ਕਰਦੇ ਨੇ ਬਾਬਾ ਨਿਹਾਲ ਸਿੰਘ ਜੀ ਹੁਣੇ, ਤੇ ਇੱਕ ਸਾਡੇ ਹੀਰਾ ਸਿੰਘ ਜੀ ਹੁੰਦੇ ਸੀ, ਸ਼ਮਸ਼ੇਰ ਸਿੰਘ, ਉਹਨਾਂ ਦੇ ਪਿਤਾ ਜੀ ਹੀਰਾ ਸਿੰਘ ਜੀ, ਸਾਨੂੰ ਉਹਨਾਂ ਨੂੰ ਬੜਾ ਉਤਸ਼ਾਹ ਕਰ, ਅੱਜ ਕੱਲ੍ਹ ਚੜ੍ਹਾਈ ਕਰ ਗਏ ਨੇ, ਬੜੇ ਚੜ੍ਹਦੀ ਕਲਾ ਨਿਹੰਗ ਸਿੰਘ ਸੀਗੇ।
ਜੀ। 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 ਅੱਛਾ ਜੀ। ਜੀ। ਜੀ।
ਤੇ ਬਾਬਾ ਨਿਹਾਲ ਸਿੰਘ ਜੀ ਸਾਨੂੰ ਜਿਹੜੇ ਸਾਡੀ ਜਥੇਬੰਦੀ ਸਰਪ੍ਰਸਤ ਨੇ, ਹਰੀਆਂ ਬੇਲਾਂ ਦੇ ਬਾਬਾ ਨਿਹਾਲ ਸਿੰਘ ਜੀ, ਤੋਂ ਸਾਨੂੰ ਉਹਨਾਂ ਨੇ ਬੜਾ ਪ੍ਰੇਰਿਤ ਮਿਲਿਆ, ਕਿਉਂਕਿ ਜਿਹੜੀ ਗੇਮ ਸੀਗੀ ਇਹ ਸੀਗੀ ਨਿਹੰਗ ਸਿੰਘ ਉਹਨਾਂ ਦੀ, ਤੇ ਸਾਨੂੰ ਬਾਬਾ ਹੀਰਾ ਸਿੰਘ ਉਹਨਾਂ ਦੀ, ਉਹਨਾਂ ਸਾਨੂੰ ਬੜੀ ਦੇਣ ਦਿੱਤੀ, ਸਾਨੂੰ ਇਸ ਪਾਸੇ ਨੂੰ ਤੋਰਿਆ ਵੀ ਤੁਸੀਂ ਹੋਰ ਖੇਡੋ।
ਜੀ, harrya bela ਵਾਲੇ। ਜੀ। ਜੀ। ਜੀ।
ਅਸੀਂ ਪਹਿਲਾਂ ਪੈਸੇ ਨਹੀਂ ਸੀ ਲੈਂਦੇ ਹੁੰਦੇ ਖੇਡਣ ਜਾਣਾ, ਜੋ ਸਾਨੂੰ ਕਿਸੇ ਨੇ ਦੇ ਦਿੱਤਾ ਦੇ ਦਿੱਤਾ, ਪੈਸੇ ਹੁਣ ਵੀ ਨਹੀਂ ਅਸੀਂ ਲਈਦੇ, ਲੇਕਿਨ ਜਿਹੜੇ ਸਾਡੇ ਅਸਤਰ ਵਸਤਰ ਹੁੰਦੇ ਨੇ ਥੋੜੇ ਉਹਨਾਂ ਦੀ ਮੁੱਲ ਕਾਫੀ ਨੇ।
ਅੱਛਾ ਜੀ। ਦੇਤਾ। ਜੀ। ਹੁਣ ਜੀ।
ਜਿੰਨੀ ਸਾਨੂੰ ਮਾਇਆ ਹੁੰਦੀ ਆ, ਅਸੀਂ ਲੱਖ ਲੱਖ ਪ੍ਰਾਈਜ਼ ਵੀ ਜਿੱਤ ਕੇ ਆਏ ਆ।
ਜੀ।
gatka ਖੇਡਣ ਜਾਈਦੇ, ਨਗਰ ਕੀਰਤਨ ਤੋਂ ਭੇਟਾ ਵੀ ਲਈਦੀ ਆ।
ਜੀ।
ਲੇਕਿਨ ਪਿਛਲੇ ਪੈਂਤੀ ਸਾਲ ਤੋਂ ਲਗਾਤਾਰ ਜਿੰਨੀ ਵੀ ਸੇਵਾ ਆਈ ਆ, ਨਾ ਸਾਡੇ ਪਹਿਲੇ ਜਥੇਦਾਰਾਂ ਨੇ, ਹੁਣ ਪ੍ਰਧਾਨਗੀ ਸੇਵਾ ਮੇਰੇ ਕੋਲ ਆ, ਨਾ ਹੁਣ ਤੱਕ ਅਸੀਂ ਸੇਵਾ ਕਦੀ ਡਿਸਟ੍ਰੀਬਿਊਟ ਨਹੀਂ ਕੀਤੀ।
ਜੀ। ਅੱਛਾ ਜੀ। ਜਾਣੀ ਕਿ ਕਿਸੇ ਉਹਦੇ ਵੰਡ ਨਹੀਂ ਕੀਤੀ, ਜਾਣੀ ਕਿ ਜੋ ਵੀ ਕਮਾਇਆ, ਜਾਣੀ ਕਿ ਆਪਾਂ ਜਿੱਤਿਆ, ਆਪਣੇ ਸ਼ਾਸਤਰਾਂ ਵਿੱਚ ਹੀ ਲਾਤਾ।
ਹਾਂ, ਉਹ ਸ਼ਾਸਤ ਉਹ ਆਪਾਂ ਇੱਕ ਗੱਤਕੇ, ਸਾਡੇ gatka ਅਖਾੜੇ ਦਾ ਅਕਾਊਂਟ ਆ, ਅਸੀਂ ਉਹਦੇ ਚ ਪਾਉਂਦੇ ਰਹੇ।
ਜੀ।
ਕਿਸੇ ਗਰੀਬ ਨੂੰ ਮੈਡੀਕਲ ਦੀ ਲੋੜ ਹੋਈ, ਕਿਸੇ ਵਿਆਹ ਸ਼ਾਦੀ ਲੋੜ ਹੋਈ, ਜਾਂ ਗੱਤਕੇ ਮੁਕਾਬਲੇ ਕਰਾ ਦੇਣੇ, ਜਾਂ ਕੀਰਤਨ ਦਰਬਾਰ ਕਰਾ ਦੇਣੇ, ਉਹ ਪੈਸਾ ਸਾਰਾ ਅਸੀਂ ਉਧਰ ਹੀ ਲਾਇਆ।
ਜੀ। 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 ਜੀ।
ਹੁਣ ਤੱਕ ਵੀ ਅਸੀਂ ਬੱਚਿਆਂ ਨੂੰ ਅਸੀਂ ਫ੍ਰੀ ਆਫ ਕਾਸਟ gatka ਸਿਖਾਉਂਦੇ ਨੇ।
ਜੀ।
tanda ਸਾਡਾ ਅਖਾੜਾ ਆ, ਆਪਣੇ ਦੁਰਗਾ ਦਾਸ ਟਰਾਂਸਪੋਰਟਰ ਨੇ ਜਲੰਧਰ ਤੋਂ, ਜਿੰਨੀ ਉਹਨੇ ਜੱਦੀ ਪ੍ਰਾਪਰਟੀ ਆ, ਪੱਪੂ ਖੋਸਲਾ ਜੀ, ਉਹ ਸਾਨੂੰ ਸਾਰੀ ਪ੍ਰਾਪਰਟੀ ਡੋਨੇਟ ਕਰ ਗਏ ਨੇ ਬੱਚਿਆਂ ਨੂੰ ਖੇਡਣ ਲਈ।
ਜੀ। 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 ਓਕੇ ਜੀ। ਹੁਣ ਕਿੰਨੇ ਕੁ ਬੱਚੇ ਹੁੰਦੇ ਤੁਹਾਡੇ ਕੋਲ ਅਖਾੜੇ ਦੇ ਵਿੱਚ?
ਸਾਡੇ ਕੋਲ ਸ਼ਾਮ ਨੂੰ ਕੋਈ ਪੱਚੀ ਤੋਂ ਤੀਹ ਬੱਚੇ ਹੁੰਦੇ ਡੇਲੀ, ਸ਼ਾਮ ਨੂੰ ਸਾਢੇ ਛੇ ਤੋਂ ਸਾਢੇ ਅੱਠ ਤੱਕ ਪ੍ਰੈਕਟਿਸ ਚੱਲਦੀ ਹੈ।
ਅੱਛਾ ਜੀ। ਠੀਕ ਹੈ।
ਬੱਚਿਆਂ ਨੂੰ ਫ੍ਰੀ ਸਿਖਾਲੀ ਦਾ, ਕੋਲੋਂ ਅਸੀਂ ਵਰਦੀ ਦੇਈਦੀ ਆ, ਕੋਲੋਂ ਰਿਫਰੈਸ਼ਮੈਂਟ ਦੇਈਦੀ ਆ।
ਅੱਛਾ ਜੀ। ਅੱਛਾ ਜੀ।
ਜਿੱਥੇ ਘਾਟ ਵਾਧ ਹੁੰਦੀ ਆ, ਉਹ ਸਾਨੂੰ ਐਨ ਆਰ I ਵੀਰ ਸਾਡੇ ਬੈਠੇ ਨੇ, ਉਹ ਸਾਨੂੰ ਸੇਵਾ ਭੇਜ ਦਿੰਦੇ ਨੇ।
ਸਪੋਰਟ ਕਰ ਦਿੰਦੇ ਆ।
ਉਹਨਾਂ ਦੀ ਬਹੁਤ ਸਪੋਰਟ ਹੈ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਹੁਣ ਤੱਕ ਤੁਹਾਡੇ ਜਿਹੜੇ ਖੇਡੇ ਬੱਚੇ ਉਹ ਸਕੂਲਾਂ ਕਾਲਜਾਂ ਵਿੱਚ ਜਿਹੜੇ ਵੱਖ-ਵੱਖ ਇਵੈਂਟ, ਉਹਨਾਂ ਵਿੱਚ ਕੋਈ ਮੈਡਲ ਲੈ ਕੇ ਆਏ ਆ, ਤੇ ਉਹਨਾਂ ਬਾਰੇ ਵੀ ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ ਜਾਣਕਾਰੀ ਦਿਓ ਜੀ।
ਬਿਲਕੁਲ, ਸਾਡੇ ਕੁਲਵਿੰਦਰ ਸਿੰਘ ਹੁਣੀ ਹੈ, ਰਮਨਪ੍ਰੀਤ ਸਿੰਘ ਹੈ, ਦਮਨਪ੍ਰੀਤ ਸਿੰਘ, ਪਿੱਛੇ ਜੇ ਗੇਮਾਂ ਹੋਈਆਂ ਨੈਸ਼ਨਲ ਛੱਤੀਸਗੜ੍ਹ ਹੋਈਆਂ, ਉੱਥੋਂ ਵੀ ਗੋਲਡ ਮੈਡਲ ਜਿੱਤ ਕੇ ਆਏ ਆ।
ਜੀ। ਜੀ। ਅੱਛਾ ਜੀ। ਅੱਛਾ ਜੀ।
ਆ ਹੁਣ ਵੀ ਲੇਟੈਸਟ ਜਿਹੜੀਆਂ ਪੰਜਾਬ ਵਤਨ ਦੀ ਖੇਡਾਂ ਹੋਈਆਂ, ਉਹ 'ਚ ਖੇਡਾਂ ਵਤਨ ਪੰਜਾਬ ਦੀਆਂ, ਉਹ 'ਚ ਸਾਡੇ ਬੱਚੇ ਛੋਟੇ ਨੇ ਜਸਪ੍ਰੀਤ ਸਿੰਘ ਹੁਣੀ, ਮੈਨੂੰ ਪੂਰਾ ਬੇਟਾ ਨਾਂ ਭੁੱਲ ਗਿਆ ਤੁੱਲੀ, ਉਹ ਬੇਟੇ ਦਮਨਪ੍ਰੀਤ ਸਿੰਘ ਤੇ ਰਮਨਪ੍ਰੀਤ ਸਿੰਘ, ਕੁਲਵਿੰਦਰ ਸਿੰਘ, ਸਿਮਰਨਜੀਤ ਸਿੰਘ, ਇਹ ਬੱਚੇ ਹਰ ਵਾਰੀ ਪਿਛਲੇ ਚਾਰ ਪੰਜ ਸਾਲ ਤੋਂ ਲਗਾਤਾਰ ਗੋਲਡ ਮੈਡਲ ਜਿੱਤਦੇ ਆ ਰਹੇ ਨੇ।
ਖੇਡਾਂ ਵਤਨ ਪੰਜਾਬ। ਜੀ। ਜੀ। ਅੱਛਾ ਜੀ। ਅੱਛਾ ਜੀ। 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 ਅੱਛਾ ਜੀ।
ਤੇ ਉਹ ਮਾਲਕ ਦੀ ਕਿਰਪਾ, ਅਭਿਆਸ ਚੱਲ ਰਿਹਾ ਉਹਨਾਂ ਦਾ।
ਠੀਕ ਹੈ ਜੀ। ਅੱਛਾ ਮਨਜੀਤ ਸਿੰਘ ਜੀ, ਤੁਹਾਨੂੰ ਗੁਰਬਾਣੀ ਵੱਲ, ਗੁਰੂ ਵੱਲ ਕਿਹਨਾਂ ਨੇ ਲਾਇਆ ਸੀਗਾ?
ਸਾਡੇ ਸਤਿਕਾਰਯੋਗ ਸੰਤ ਬਾਬਾ ਹਰਚਰਨ ਸਿੰਘ ਜੀ ਖਾਲਸਾ ਰਮਦਾਸਪੁਰ ਵਾਲੇ, ਉਹਨਾਂ ਨੇ ਸਾਡੇ ਡੈਡੀ ਨਾਲ ਬਹੁਤ ਸੀਗਾ, ਸਾਡੇ ਮਦਰ ਉਹਨਾਂ ਨਾਲ ਬਹੁਤ ਸੀ ਉਹਨਾਂ ਦਾ, ਸਾਨੂੰ ਪ੍ਰੇਰਿਤ ਕਰਕੇ ਗੁਰੂ ਨਾਲ ਜੋੜਿਆ ਉਹਨਾਂ ਨੇ।
ਅੱਛਾ ਜੀ। ਜੀ। ਅੱਛਾ ਜੀ।
ਤੇ ਮੇਰੀ ਜਿਹੜੀ ਤੁਸੀਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੇਰੇ ਘਰੇ ਚਾਰ ਭੈਣਾਂ ਸੀਗੀਆਂ ਤੇ ਮੁੰਡੇ ਦੀ ਦਾਸ ਸਾਰਿਆਂ ਨੂੰ ਹੁੰਦੀ ਵੀ ਮੇਰੇ ਘਰ ਲੜਕਾ ਹੋਵੇ।
ਹਾਂਜੀ। ਹਾਂਜੀ ਹਾਂਜੀ।
ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਨੇ, ਵੱਡੇ ਮਹਾਂਪੁਰਖਾਂ ਨੇ ਮੇਰੇ ਘਰੇ ਆ ਕੇ ਉਹਨੂੰ ਖੁਦ ਮੇਰੀ ਅਰਦਾਸ ਕੀਤੀ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਮੇਰੀ ਪੈਦਾਇਸ਼ ਹੋਈ।
ਜਾਣੀ ਕਿ ਉਹਨਾਂ ਦੀ ਅਰਦਾਸ ਮਨਜ਼ੂਰ ਹੋ ਗਈ ਪਰਮਾਤਮਾ ਨੂੰ, ਫਿਰ ਤੁਹਾਡਾ ਜਨਮ ਹੋਇਆ।
ਮਨਜ਼ੂਰ ਅਰਦਾਸ ਹੋਈ ਸੰਤ ਬਾਬਾ, ਫਿਰ ਮੇਰਾ ਜਨਮ ਹੋਇਆ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਦਾ।
ਅੱਛਾ ਜੀ। ਅੱਛਾ ਜੀ।
ਤੇ ਉਹਨਾਂ ਦਾ ਧੰਨਵਾਦ ਬਾਬਾ ਸੰਤ ਬਾਬਾ ਹਰਚਰਨ ਸਿੰਘ ਜੀ ਰਮਦਾਸਪੁਰ ਵਾਲੇ ਤੇ ਜਿੰਦਾ ਸ਼ਹੀਦ ਸਿੰਘ ਸਾਹਿਬ ਬਾਬਾ ਨਿਹਾਲ ਸਿੰਘ ਜੀ harrya bela ਵਾਲੇ, ਜੋ ਸਾਨੂੰ ਹਮੇਸ਼ਾ, ਮਤਲਬ ਮੈਂ ਕੋਈ ਉਹਨਾਂ ਦੀ ਲਫ਼ਜ਼ ਨਹੀਂ ਹੈਗੇ ਮੈਂ ਤਾਰੀਫ, ਜਿੱਦਾਂ ਮੈਨੂੰ ਉਹਨਾਂ ਨੇ ਗੱਲ ਨਾਲ ਰੱਖਿਆ।
ਜੀ। ਨਿਹਾਲ ਸਿੰਘ ਜੀ। ਅੱਛਾ ਜੀ। ਜੀ।
ਤੇ tanda ਤੋਂ ਸਭ ਤੋਂ ਪਹਿਲਾਂ ਸਾਡੇ ਨਾਲ ਜੁੜੇ ਸੀਗੇ ਸੰਤ ਬਾਬਾ ਗੁਰਦਿਆਲ ਸਿੰਘ ਜੀ, ਡੇਰਾ ਬਾਬਾ ਬਲਵੰਤ ਸਿੰਘ ਵਾਲੇ।
tanda ਵਾਲੇ। ਠੀਕ ਹੈ ਜੀ।
ਸਾਡੇ ਪਹਿਲਾਂ ਸਟਾਰਟਿੰਗ ਜਥੇਬੰਦੀ ਨਾਲ ਇਹ ਵੀ ਬਾਬਾ ਗੁਰਦਿਆਲ ਸਿੰਘ ਜੀ ਜੁੜੇ ਸੀਗੇ, ਸਾਨੂੰ ਉਹਨਾਂ ਨੇ ਬਹੁਤ ਪ੍ਰੇਰਿਤ ਕੀਤਾ ਨਾਲ ਤੋਰਨ ਦਾ। ਸੋ ਇੱਕ ਤੁਹਾਨੂੰ ਮੈਂ ਹੋਰ ਗੱਲ ਸਾਂਝੀ ਕਰਨਾ ਚਾਹੁੰਦਾ ਵੀ ਜਿਹੜੀ ਮੈਨੂੰ ਰਾਮਗੜ੍ਹੀਆ ਪੋਲੀਟੈਕਨਿਕ ਵਿੱਚ ਨੌਕਰੀ ਮਿਲੀ, ਉਹ ਸਾਡੇ ਸਰਦਾਰ ਜਸਵੀਰ ਸਿੰਘ ਜੀ ਨੋਤਾ ਜੀ ਇਸ ਟਾਈਮ ਦੁਨੀਆ 'ਚ ਨਹੀਂ ਹੈਗੇ,
ਜੀ। ਜੀ। ਅੱਛਾ ਜੀ।
ਤੇ ਉਹਨਾਂ ਦੀ ਬਦੌਲਤ ਮੈਨੂੰ ਲੈ ਕੇ ਗਏ ਨੇ, ਨੌਕਰੀ ਮੈਨੂੰ ਦਵਾਈ ਉਹਨਾਂ ਦੀ। ਮੈਂ ਉਹਨਾਂ ਦਾ ਹਮੇਸ਼ਾ ਰਿਣੀ ਰਵਾਂਗਾ।
ਜੀ।
ਜੇ ਅੱਜ ਮੈਂ ਇਸ ਮੁਕਾਮ ਤੇ ਖੜਾ, ਕਿਸੇ ਮੇਰੀ ਬੱਲੇ ਬੱਲੇ ਜੋ ਵੀ ਹੋ ਰਿਹਾ, ਤਾਂ ਸਰਦਾਰ ਜਸਵੀਰ ਸਿੰਘ ਜੀ ਨੋਤਾ ਦੇਣ ਤੇ ਜੋ ਗੁਰੂ ਸਾਹਿਬ ਨੇ ਮੇਰੇ ਕੋਲ ਸੇਵਾਵਾਂ ਲਈਆਂ ਨੇ, ਉਹਨਾਂ ਸੇਵਾ ਦੀ ਬਦੌਲਤ ਅੱਜ ਇਸ ਸ਼ਹਿਰ ਤੇ ਨਾਂ ਆ।
ਜੀ। ਜੀ।
ਪਿੱਛੇ ਤੁਸੀਂ ਦੇਖਿਆ ਹੋਣਾ ਮੈਨੂੰ ਅਵਾਰਡ ਵੀ ਮਿਲਿਆ ਸੀ ਇੱਕ।
ਸੌਰੀ, ਆਪਾਂ ਗੱਲ ਟੁਕੜੇ ਵਿੱਚ ਰਹਿ ਗਈ।
ਜੀ
ਇੱਕ ਪਿੱਛੇ ਜੇ ਤੁਹਾਨੂੰ ਅਵਾਰਡ ਮਿਲਿਆ ਭਾਈ ਲਾਲੋ ਜੀ ਦਾ, ਉਹ ਕਿਸ ਕੰਮ ਵਾਸਤੇ ਮਿਲਿਆ ਸੀਗਾ?
ਜੀ ਜੀ
ਸਾਡੇ ਜਾਂ ਸਮਾਜ ਸੇਵੀ ਕੰਮਾਂ ਵਾਸਤੇ ਮਿਲਿਆ ਸੀ ਜਾਂ ਗੱਤਕੇ ਦੇ ਤੌਰ ਤੇ ਮਿਲਿਆ ਸੀਗਾ? ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਜ਼ਰੂਰ ਜਾਣਕਾਰੀ ਦਿਓ ਜੀ।
ਉਹ ਵੀਰ ਜੀ ਇਦਾਂ,
ਔਰ ਉਹ ਕਿਹੜੀ ਫੈਡਰੇਸ਼ਨ ਨੇ ਤੁਹਾਨੂੰ ਦਿੱਤਾ ਸੀਗਾ, ਉਹਦੇ ਬਾਰੇ ਵੀ ਸਾਡੇ ਦਰਸ਼ਕ ਵੀਰਾਂ।
ਜੀ ਜੀ ਰਾਮਗੜ੍ਹੀਆ ਸਿੱਖ ਆਰਗੇਨਾਈਜੇਸ਼ਨ ਸੰਸਥਾ ਹੈਗੀ ਆ, ਆਰ ਐਸ ਓ, Sardar Hardev Singh ji council of India ਦੇ ਪ੍ਰਧਾਨ ਨੇ।
ਜੀ। ਜੀ। ਅੱਛਾ ਜੀ।
ਉਹ ਹਰ ਸਾਲ ਇੱਕ ਕਿਰਤੀ ਅਵਾਰਡ ਦਿੰਦੇ ਨੇ ਭਾਈ ਲਾਲੋ ਜੀ, ਬ੍ਰਹਮ ਗਿਆਨੀ ਭਾਈ ਲਾਲੋ ਜੀ ਕਿਰਤੀ ਅਵਾਰਡ ਦਿੰਦੇ ਨੇ, ਜਿਹੜੇ ਆਪਣੇ ਕਿਰਤ ਦੇ ਨਾਲ ਨਾਲ ਸਮਾਜ ਸੇਵਾ ਉਹ ਨਿਭਾਉਂਦੇ ਨੇ।
ਅੱਛਾ ਜੀ। ਜੀ ਜੀ
ਇਸ ਵਾਰ ਦਾਸ ਦਾ ਨਾਂ ਚੁਣਿਆ ਗਿਆ ਸੀ ਭਾਈ ਲਾਲੋ ਜੀ ਐਪਰੀਸ਼ੀਏਟ ਅਵਾਰਡ।
ਜੀ ਜੀ
ਉਹ ਮੈਨੂੰ hoshiarpur ਵਿਖੇ ਸਰਦਾਰ ਹਰਦੇਵ ਹਰਦੇਵ ਸਿੰਘ ਕੌਂਸਲ ਦੀ ਸਮੂਹ ਜਥੇਬੰਦੀ ਨੇ ਦਿੱਤਾ ਸੀਗਾ।
ਜੀ
ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਹਾਂ। ਸੋ ਸਾਰਿਆਂ ਦਾ ਹੀ ਮੇਰਾ ਹੈ ਵੀ ਜੇ ਇਹ ਗੁਰੂ ਸਾਹਿਬ ਦੀ, ਛੇਵੇਂ ਪਾਤਸ਼ਾਹ ਜੀ ਦੀ ਮੇਰੇ ਤੇ ਬਹੁਤ ਨਿਗਾਹ ਸਵਾਲੀ ਰਹੀ ਵੀ ਮੈਨੂੰ ਇੱਕ ਨਚੀਜ਼ ਤੋਂ ਉੱਠ ਕੇ ਮੈਨੂੰ ਇੱਥੇ ਪਾ ਲਿਆ। ਅੱਜ ਤੁਸੀਂ ਵੀ ਮੇਰੀ ਇੰਟਰਵਿਊ ਕਰ ਰਹੇ ਹੋ ਤੇ ਇੱਕ ਬਹੁਤ ਮੈਨੂੰ ਮਾਣ ਮਹਿਸੂਸ ਹੋ ਰਿਹਾ ਵੀ ਗੁਰੂ ਸਾਹਿਬ ਨੇ।
ਜੀ ਸਾਨੂੰ ਬਹੁਤ ਸਾਰੇ ਦਰਸ਼ਕਾਂ ਦੀ ਡਿਮਾਂਡ ਆਈ ਸੀ ਕਿ ਮਨਜੀਤ ਸਿੰਘ ਜੀ ਦੇ ਨਾਲ ਜ਼ਰੂਰ ਗੱਲਬਾਤ ਕਰੋ, ਤੇ ਆਪਾਂ ਕੁਦਰਤੀ ਤੌਰ ਤੇ ਕੱਲ ਸਾਡਾ ਸੰਪਰਕ ਹੋ ਗਿਆ।
ਜੀ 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 ਕਦੀ ਸੋਚਿਆ ਨਹੀਂ ਸੀ ਵੀ ਕੋਈ ਜਿਵੇਂ ਜੇ ਅਸੀਂ ਪਰਿਵਾਰ ਤੋਂ ਉੱਠੇ ਸੀ, ਮਿਹਨਤੀ ਸੀ, ਕਿਰਤੀ ਇੱਕ ਸਾਰਾ ਪਰਿਵਾਰ ਸੀਗਾ।
ਜੀ। ਜੀ ਜੀ
ਕਦੀ ਸੋਚਿਆ ਨਹੀਂ ਸੀ ਵੀ ਅਸੀਂ ਗੱਡੀਆਂ ਦੇ ਮਾਲਕ ਹੋਵਾਂਗੇ, ਘਰ ਦੇ ਮਾਲਕ ਹੋਵਾਂਗੇ।
ਜੀ
ਲੇਕਿਨ ਪਾਤਸ਼ਾਹ ਨੇ ਇੰਨੀ ਕੁ ਕਿਰਪਾ ਕੀਤੀ ਆ ਕਿ ਉਸ ਨਿਮਾਣਿਆਂ ਨੂੰ ਮਾਣ ਬਖਸ਼ ਕੀਤਾ। ਜਿਵੇਂ ਗੁਰੂ ਸਾਹਿਬ ਦੀ ਉਪਾਧੀ ਹੈ ਵੀ ਮਾਣਿਆਂ ਨੂੰ ਮਾਣ ਬਖਸ਼ਦਾ, ਉਹ ਮਾਣ ਗੁਰੂ ਸਾਹਿਬ ਨੇ ਬਹੁਤ ਬਖਸ਼ ਕੀਤਾ।
ਜੀ
ਸੋ ਉਹਨਾਂ ਦਾ ਕੋਟਾਨ ਕੋਟ ਸ਼ੁਕਰਗੁਜ਼ਾਰ ਫਿਰ ਰਹਿੰਦੇ ਸਵਾਸਾਂ ਤੱਕ ਇਸੇ ਤਰ੍ਹਾਂ ਹੀ ਸੇਵਾ।
ਜੀ। ਅੱਛਾ, ਗੱਤਕੇ ਵਾਸਤੇ ਸਾਨੂੰ ਕਿਹੜੇ ਕਿਹੜੇ ਇੰਸਟਰੂਮੈਂਟ ਜ਼ਰੂਰੀ ਆ, ਜਿਹੜੇ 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 ਤੁਹਾਡੇ gatka ਖੇਲ ਦੇ ਵਿੱਚ ਜ਼ਰੂਰੀ, ਜਿਹੜੇ ਰੂਲ ਰੈਗੂਲੇਸ਼ਨ ਵਿੱਚ ਵਰਤੋਂ ਦੇ ਵਿੱਚ ਆਉਂਦੇ ਆ?
ਦੇਖੋ, ਜਿਹੜੇ ਗੱਤਕੇ ਦੇ ਸ਼ਾਸਤਰ ਆ, ਸ਼ਾਸਤਰ ਤਾਂ ਕੋਈ ਵੀ ਤੁਹਾਡੇ ਹੱਥ ਆ ਗਿਆ।
ਜੀ।
ਵੈਸੇ ਅਸੀਂ ਸ਼ਾਸਤਰ ਖੇਡਦੇ ਆ, ਸੋ ਡਾਂਗ ਸੋਟੀ ਸਾਡੀ ਆ, ਢਾਲ ਕਿਰਪਾਨ ਆ, ਫਿਰ ਨੇਜੇ ਆ, ਜਿਹੜੀ ਇਹ ਜੰਗੀ ਸਾਡੇ ਸ਼ਾਸਤਰ ਅਭਿਆਸ ਸ਼ਾਸਤਰ ਆ, ਕੋਈ ਵੀ ਗੁਰੂ ਸਾਹਿਬਾਂ ਨਾਲ ਚੱਲਦੇ ਆ ਰਹੇ ਨੇ।
ਜੀ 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 ਜਿਹੜੇ ਗੁਰੂ ਸਾਹਿਬਾਨਾਂ ਤੋਂ ਚੱਲਦੇ ਆ। ਜੀ
ਗੋਲੇ ਨੇ, ਗੁਰਜ ਨੇ, ਸਾਰੇ ਕਿਰਪਾਨਾਂ ਚੱਲਦੀਆਂ ਨੇ, ਸਾਰਾ ਕੁਛ, ਹਰੇਕ ਸ਼ਾਸਤਰ, ਹਰੇਕ ਸ਼ਾਸਤਰ ਸਾਡੇ ਕੋਲ ਹੈਗਾ।
ਜੀ ਸਾਰਾ ਕੋਲ ਆ- ਸਾਰੇ ਸਾਰੇ ਜਾਣੀ ਕਿ ਆਪਣੇ ਕੋਲ ਹੈਗੇ ਆ। ਠੀਕ ਹੈ ਜੀ। ਤੇ ਜੇ ਕਿਸੇ ਨੇ ਤੁਹਾਡੇ ਕੋਲ gatka ਸਿੱਖਣਾ ਹੋਵੇ ਤੇ ਇੱਕ ਪ੍ਰੋਪਰ ਪੂਰਾ ਟ੍ਰੇਨਡ ਹੋਣ ਵਾਸਤੇ ਕਿੰਨਾ ਕੁ ਸਮਾਂ ਲੱਗ ਜਾਏਗਾ?
ਜੀ ਜੀ ਦੇਖੋ, ਸਮੇਂ ਦੀ ਇੱਥੇ ਕੋਈ ਪਾਬੰਦੀ ਨਹੀਂ, ਉਹ ਤੁਹਾਡੇ ਤੇ ਡਿਪੈਂਡਡ ਹੈ ਤੁਸੀਂ ਕਿੰਨੇ ਸ਼ੌਂਕ ਨਾਲ।
ਅੱਛਾ ਜੀ।
ਉਹ ਜਿਹੜੀ ਇਹ ਗੇਮ ਆ ਨਾ, ਕੋਈ ਵੀ ਅਸੀਂ ਗੇਮ ਆ, ਕੋਈ ਸੇਵਾ ਆ, ਉਹ ਤਪੱਸਿਆ ਹੈ ਇੱਕ।
ਜੀ।
ਜੇ ਤੁਹਾਡੀ ਤਪੱਸਿਆ ਤੁਸੀਂ ਆਪਣੀ ਜਿੰਦ ਜਾਨ ਕਰਦੇ ਹੋ ਤੇ ਤੁਸੀਂ ਛੇਤੀ ਵੀ ਸਿੱਖ ਸਕਦੇ ਹੋ।
ਜੀ ਅੱਛਾ ਜੀ।
ਨਹੀਂ, ਕਿਉਂਕਿ ਇੱਕ ਤਪੱਸਿਆ ਕਰਨੀ ਪੈਂਦੀ ਸ਼ਸਤਰਾਂ ਨੂੰ।
ਜੀ
ਸਭ ਤੋਂ ਵੱਧ ਜਿਹੜੀ ਧਿਆਨ ਲਗਾਊ ਸਾਡੀ ਆ, ਉਹ ਸ਼ਸਤਰ ਵਿਦਿਆ ਆ।
ਜੀ ਜੀ
ਤੁਹਾਡੀ ਅੱਖ ਦਾ ਫੁਰਨੇ ਦੇ ਨਾਲ ਹੀ, ਤੁਹਾਡੀ ਜੇ ਅੱਖ ਇੱਧਰ ਨੂੰ ਵੀ ਹੁੰਦੀ, ਜਦੋਂ ਵਾਰ ਅਸੀਂ ਖੇਡਦੇ ਆ ਇੱਕ ਦੂਜੇ ਨਾਲ, ਤੁਹਾਡਾ ਅੱਖ ਦਾ ਫੁਰਨਾ ਵੀ ਇੱਧਰ ਨੂੰ ਹੋ ਗਿਆ, ਉਹ ਵਾਰ ਤੁਹਾਡੀ ਲੱਗਣੀ, ਸੱਟ ਚੋਂ ਲੱਗਣੀ।
ਜੀ ਸੱਟ ਤੋਂ ਲੱਗ। ਅੱਛਾ, ਇੱਕ ਆ ਨਾ gatka ਖੇਲ ਦੇ ਵਿੱਚ ਇੱਕ ਪਿੱਛੇ ਜੇ ਮੈਂ ਵੀਡੀਓ ਦੇਖੀ ਸੀ, ਬਹੁਤ ਜ਼ਿਆਦਾ ਵਾਇਰਲ ਹੋਈ ਸੀ, ਇਦਾਂ ਸਿੰਘਾਂ ਨੂੰ ਲੰਮੇ ਪਾ ਕੇ ਮੱਥੇ ਦੇ ਉੱਤੇ ਉਹ ਰੱਖ ਕੇ ਕੱਟਦੇ ਸੀਗੇ, ਅਹ ਸ਼ਾਇਦ ਬਰਫ਼ ਤੋੜਦੇ ਸੀਗੇ, ਤੇ ਤੇ ਉਹ ਇੱਕ ਬ- ਸਿੰਘ ਦੇ ਸਿਰ ਵਿੱਚ ਥੋੜਾ ਵੱਜ ਗਿਆ ਜੀ, ਉੱਥੇ ਕੁਝ ਅਣਗਹਿਲੀ ਹੋ ਗਈ।
ਜੀ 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 ਬਰਫ਼ ਤੋੜਦੇ ਆ ਜਾਂ ਕਾਟ ਕੱਟ ਕੇਲੇ ਕੱਟਦੇ ਆ। ਜੀ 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 ਬਿਲਕੁਲ ਬਿਲਕੁਲ ਜੀ।
ਤੇ ਕੀ ਇਦਾਂ ਦੀ ਗੇਮ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਡੀ ਜਿਹੜੀ ਫੈਡਰੇਸ਼ਨ ਹੈ ਸ਼੍ਰੋਮਣੀ gatka ਫੈਡਰੇਸ਼ਨ ਆਫ india, ਸਾਡੇ ਅਸੀਂ ਕਰ ਲਈਦੇ ਸਾਰਾ ਕੁਝ, ਸਾਡੇ ਉਸਤਾਦਾਂ ਨੇ ਸਾਨੂੰ ਸਾਰਾ ਕੁਝ ਸਿਖਾ ਲਿਆ।
ਜੀ। ਅੱਛਾ ਜੀ। ਜੀ।
ਕਾਹ ਨੂੰ ਕਾਟ ਕੱਟਣੀ ਜਾਂਦੇ ਨੇ, ਅੱਖਾਂ ਬੰਨ ਕੇ ਕੇਲਾ ਕੱਟਣਾ, ਨਾਰੀਅਲ ਤੋੜਨੇ, ਬਰਫ਼ ਕੱਟਣੀ ਨਾ, ਜਾਂ ਸੁਰਮਾ ਅੱਖਾਂ 'ਚ ਪਾਉਣਾ।
ਜੀ। ਜੀ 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 ਜੀ
ਸਾਡੇ ਉਸਤਾਦਾਂ ਨੇ ਸਾਨੂੰ ਸਾਰਾ ਕੁਝ ਸਿਖਾ ਲਿਆ।
ਜੀ
ਲੇਕਿਨ ਜਿਹੜੀ ਸਾਡੀ ਫੈਡਰੇਸ਼ਨ ਹੈ ਸ਼੍ਰੋਮਣੀ gatka ਫੈਡਰੇਸ਼ਨ ਆਫ india, ਜਿਹਦਾ ਮੈਂ india ਦਾ ਜਨਰਲ ਸੈਕਟਰੀ ਵੀ ਰਹਿ ਚੁੱਕਾ, ਪੰਜਾਬ ਪ੍ਰਧਾਨ ਵੀ ਰਹਿ ਚੁੱਕਾ।
ਜੀ ਅੱਛਾ ਜੀ। ਅੱਛਾ ਜੀ।
ਸਾਡੇ ਹੁਣ ਮੌਜੂਦਾ ਜਿਹੜੇ ਪ੍ਰਧਾਨ ਨੇ ਭਾਈ ਸਾਹਿਬ ਭਾਈ ਗੁਰਤੇਜ ਸਿੰਘ ਜੀ khalsa ਕਰਨਾਲ ਤੋਂ ਨੇ।
ਅੱਛਾ ਜੀ।
ਲੇਕਿਨ ਸਾਡੀ ਫੈਡਰੇਸ਼ਨ ਨੇ ਉਹ ਚੀਜ਼ਾਂ ਬੈਨ ਕੀਤੀਆਂ ਨੇ
ਵੀ ਜਿਹੜੀ ਕਿਸੇ ਦੀ ਸਿਹਤ ਨੂੰ ਜਾਂ ਜਾਨ ਨੂੰ ਖਤਰਾ ਨੁਕਸਾਨ ਨਾ ਹੋਵੇ।
ਕਿਸੇ ਨੁਕਸਾਨ ਹੋ ਜਾਵੇ, ਕਿਉਂਕਿ ਅਸੀਂ ਜਿਹੜੇ ਇਹ ਕਰ ਰਹੇ ਹਾਂ ਗੇਮਾਂ, ਖੇਡ ਖੇਡ ਰਹੇ ਹਾਂ, ਅਸੀਂ ਕੋਈ ਅਸੀਂ ਕਰ ਰਹੇ ਸੀ ਇੱਕ ਸੇਵਾ ਦੇ ਤੌਰ ਤੇ, ਬੱਚੇ ਸਾਡੇ ਨਾਲ ਟੁੱਟਣ ਨਾਲ।
ਜੀ। ਜੀ। ਜੀ।
ਜਦੋਂ ਅਸੀਂ ਓਲੰਪਿਕ 'ਚ ਨੂੰ ਲੈ ਕੇ ਜਾਣਾ ਸੀ ਗੇਮ ਨੂੰ, ਉਹ ਪਹਿਲਾਂ ਸਾਡੀ ਸੇਫਟੀ ਪ੍ਰੀਕਾਸ਼ਨ ਦੇਖਦੇ ਨੇ,
ਜੀ। ਵੀ ਕਿੱਥੇ ਕਿਸੇ ਦੀ ਸਿਹਤ ਨੂੰ ਕੋਈ ਨੁਕਸਾਨ ਨਾ ਹੋਵੇ, ਬੋਡੀ ਨੂੰ।
ਨੁਕਸਾਨ ਨਾ ਹੋਵੇ, ਕਿਉਂਕਿ ਜਦੋਂ ਅਸੀਂ ਓਲੰਪਿਕ ਜਾਂਦੇ ਜਾਂ ਕਿਸੇ ਰਜਿਸਟਰ ਸਾਡੀ ਹੁੰਦੀ ਹੈ ਗੇਮ ਸਕੂਲਾਂ 'ਚ, ਉਹ ਪਹਿਲਾਂ ਸਾਡੇ ਬੱਚੇ ਦੇਖਦੇ ਸਾਡੀ ਬੱਚਿਆਂ ਦੀ ਸੇਫਟੀ ਕਿੰਨੀ ਆ।
ਜੀ। ਜੀ। ਜੀ।
ਬਾਕੀ ਜਿਹੜੇ ਵੀਰ ਕਰਦੇ ਨੇ ਸਾਡੇ, ਉਹ ਕਈ ਵਾਰੀ ਅਣਗਹਿਲੀ 'ਚ ਜਿਹੜੇ ਕਰ ਗਏ ਨੇ, ਇਹਦੇ ਲਈ ਤਜਰਬਾ ਬਹੁਤ ਚਾਹੀਦਾ, ਅਭਿਆਸ ਚਾਹੀਦਾ।
ਜੀ। ਉਹਲੇ ਕਾਫੀ ਹੰਡਿਆ ਬੰਦਾ ਚਾਹੀਦਾ, ਅਭਿਆਸ ਚਾਹੀਦਾ।
ਸਾਡੇ ਤਰਨਤਾਰਨ ਤੋਂ ਗਰੁੱਪ ਹੈਗੇ ਨੇ ਵੀਰ ਖਾਲਸਾ ਦਲ ਵਾਲੇ, ਜਾਂ ਹੋਰ ਗਰੁੱਪ ਹੈਗੇ ਨੇ, ਨਵਾਂ ਸ਼ਹਿਰ ਤੋਂ ਗਰੁੱਪ ਹੈਗੇ ਨੇ, ਉਹਨਾਂ ਦਾ ਅਭਿਆਸ ਬਹੁਤ ਨੇ, ਅਭਿਆਸ ਚਾਹੀਦੀ।
ਜੀ। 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 ਉਹ ਪ੍ਰੈਕਟਿਸ ਹੈ, ਜਿੰਨੀ ਵੀ ਇਹ 'ਚ ਪ੍ਰੈਕਟਿਸ ਚਾਹੀਦੀ ਹੈ, ਅਭਿਆਸ ਕਰਾਂਗੇ ਆਪਾਂ।
ਕਈ ਦੇਖਾ ਦੇਖੀ ਜਿਹੜੇ ਕਰ ਲੈਂਦੇ ਉਹ ਫਿਰ ਨੁਕਸਾਨ ਉਠਾਉਂਦੇ ਨੇ, ਲੇਕਿਨ ਸਾਡੀ ਫੈਡਰੇਸ਼ਨ ਨੇ ਚੀਜ਼ਾਂ ਮਨਾ ਕੀਤੀਆਂ, ਅਸੀਂ ਨਗਰ ਕੀਰਤਨਾਂ 'ਚ ਵੀ ਨਹੀਂ ਕਰਦੇ।
ਜੀ। ਤੇ ਬੈਨ ਕੀਤੇ ਆ ਜੀ। ਨਗਰ ਕੀਰਤਨ ਉਹੀ ਜਿਹੜੀ ਨੋਰਮਲ gatka ਖੇਡ ਹੁੰਦੀ ਆ।
ਜਿਹੜੀ ਜੰਗਜੂ ਅਖਾੜਿਆਂ ਦੇ ਜੰਗਾਂ ਦੇ ਅਭਿਆਸ ਨੇ ਨਿਹੰਗਾਂ ਸਿੰਘਾਂ ਦੇ, ਅਸੀਂ ਉਹੀ ਕਰਦੇ ਨੇ, ਕਰਤੱਵ ਨਹੀਂ ਕਰਦੇ ਅਸੀਂ।
ਜੀ। ਜੀ। ਜੀ।
ਜਿਹੜੇ ਚਮਤਕਾਰ ਨਹੀਂ ਹੈਗੇ, ਉਹ 'ਚ ਕੋਈ ਲੋਕ ਕਲਾ ਹੈਗੇ ਨੇ, ਅਸੀਂ ਉਹ ਕਰਤੱਵ ਨਹੀਂ ਕਰਦੇ।
ਜੀ। ਠੀਕ ਹੈ ਜੀ। ਅੱਛਾ ਜੀ। ਅੱਛਾ ਮਨਜੀਤ ਸਿੰਘ ਜੀ, ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਕੋਈ ਸੁਝਾਅ ਦੇਣਾ ਚਾਹੁੰਦੇ ਆ, ਜਿਹੜੀ ਅੱਜ ਦੀ ਨਵੀਂ ਪੀੜ੍ਹੀ ਸਾਡੀ ਇਸ ਵੀਡੀਓ ਨੂੰ ਸੁਣ ਕੇ, ਤੁਹਾਡੇ ਵਿਚਾਰਾਂ ਨੂੰ ਸੁਣ ਕੇ ਕੋਈ gatka ਨੂੰ ਸਿੱਖਣਾ ਚਾਹਵੇ ਔਰ ਤਾਂ ਜੋ ਤੁਹਾਡੇ ਵਾਂਗੂ ਉਹ ਵੀ ਇੱਕ ਵਧੀਆ ਗੱਤਕੇ ਦਾ ਪਲੇਅਰ ਬਣ ਸਕੇ, ਸਾਡੇ ਦਰਸ਼ਕ ਵੀਰਾਂ ਨੂੰ ਸੁਝਾਅ ਜ਼ਰੂਰ ਦੇਣਾ ਜੀ।
ਸੁਝਾਅ ਮੇਰਾ ਸਾਰੇ ਬੱਚਿਆਂ ਨੂੰ ਇਹੀ ਆ ਵੀ ਆਪਣੇ ਜਿਹੜੀ ਸਾਡੀ ਵਿਰਾਸਤ ਆ ਸ਼ਸਤਰ ਵਿੱਦਿਆ, ਜੋ ਆਉਣ ਵਾਲਾ ਸਾਡਾ ਸਮਾਂ ਆ, ਮੈਂ ਹੁਣ ਵੀ ਦੇਖ ਰਿਹਾ ਮਾਰਕੀਟ 'ਚ ਘੁੰਮ ਰਿਹਾ ਸੀ, ਜੇ ਆਉਣ ਵਾਲਾ ਤੁਹਾਡਾ ਸਮਾਂ ਤੁਸੀਂ ਸ਼ਾਸਤਰਧਾਰੀ ਨਹੀਂ ਹੋਵੋਗੇ ਤੇ ਤੁਹਾਡੇ ਲਈ ਸਮਾਂ ਬਹੁਤ ਔਖਾ, ਬਹੁਤ ਔਖਾ।
ਜੀ। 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 ਔਖਾ ਜੀ, ਔਖਾ, ਕਿਉਂਕਿ ਅੱਜ ਕੱਲ੍ਹ ਦਾ ਜੋ ਮਾਹੌਲ ਆ।
ਜੋ ਹਾਲਾਤ ਨੇ ਸਾਡੀਆਂ ਸਮਾਜ ਦੇ ਹਾਲਾਤ ਨੇ, ਨਸ਼ੇ ਨੇ ਵੱਧ ਗਏ ਨੇ, ਸਾਡੀਆਂ ਬੱਚੀਆਂ ਦੇ ਹਾਲਾਤ ਬਹੁਤ ਮਤਲਬ ਡਰਾ ਡਰਾਕਲ ਵੀ ਬਣਾਏ ਜਾ ਰਹੇ ਨੇ।
ਜੀ। ਜੀ। ਜੀ।
ਜੇ ਤੁਹਾਡੇ ਅਸਤਰ ਸ਼ਸਤਰ ਤੁਹਾਡੇ ਪਹਿਨੇ ਹੋਏ ਆ ਤੇ ਇੱਕ ਡਰ ਆ ਰਹਿੰਦਾ, ਤੇ ਗੁਰੂ ਦਾ ਤਾਂ ਬਾਣਾ ਹੀ ਕਿਸੇ ਦੀ ਹਿੰਮਤ ਨਾਲ ਬੰਦੇ।
ਜੀ। ਕਿਸੇ ਦੀ ਹਿੰਮਤ ਨਹੀਂ ਪੈਂਦੀ ਵੀ ਨਾਲ ਲੱਗੇ ਆਉਣਾ। ਜੀ।
ਤੇ ਸਾਡਾ ਅਖਾੜਾ ਰਾਜ ਕਰੇਗਾ khalsa gatka ਅਖਾੜਾ tanda, ਵਾਰਡ ਨੰਬਰ ਗਿਆਰਾਂ ਵਿੱਚ ਅਖਾੜਾ ਸਾਡਾ ਚੱਲ ਰਿਹਾ।
ਜੀ।
ਡੇਲੀ ਪ੍ਰੈਕਟਿਸ ਬੱਚਿਆਂ ਦੀ ਉੱਥੇ ਹੁੰਦੀ ਹੈ ਸ਼ਾਮ ਨੂੰ ਛੇ ਤੋਂ ਸਾਢੇ ਅੱਠ, ਫ੍ਰੀ ਆਫ ਕਾਸਟ ਅਸੀਂ ਸਿਖਾ ਲਿਆ ਜਾਂਦਾ ਬੱਚਿਆਂ ਨੂੰ, ਫਰੈਸ਼ਮੈਂਟ, ਬਾਣਾ ਬਾਣੀ ਸਾਰਾ ਕੁਝ ਸਿਖਾ ਲਿਆ ਜਾਂਦਾ।
ਜੀ। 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 ਜੀ।
ਨਾਲ ਨਾਲ ਅਸੀਂ ਜੋ ਸ਼ਹਿਰ 'ਚ ਸਾਡੇ ਬੂਟੇ ਲੱਗਦੇ ਨੇ, ਸਾਫ਼ ਸਫਾਈ ਹੁੰਦੇ ਨੇ, ਤੁਸੀਂ ਇਹ ਪਾਰਕ ਦੇਖ ਰਹੇ ਹੋ ਸਾਰਾ, ਇਹ ਪਾਰਕ ਸਾਡੀ gatka ਅਖਾੜਾ tanda ਦੇ ਬੱਚਿਆਂ ਨੇ ਸੇਵਾ ਸੰਭਾਲ ਕਰ ਰਹੇ ਨੇ।
ਜੀ। ਜੀ। ਤਿਆਰ ਕੀਤੀ। ਅੱਛਾ ਜੀ।
ਸ਼ਹਿਰ 'ਚ ਜਿੰਨੇ ਬੂਟੇ ਲੱਗਣੇ ਨੇ ਉਹਨਾਂ ਦੀ ਲਾਉਣੇ, ਉਹਨਾਂ ਸੇਵਾ ਸੰਭਾਲ ਕਰਨਾ, ਉਹ ਸਾਰਾ ਕਿਸੇ ਬੱਚੇ ਨੂੰ ਮੈਡੀਕਲ ਦੀ ਲੋੜ।
ਜੀ। ਜੀ।
ਸੋ ਬੇਨਤੀ ਇਹੀ ਕਰਾਂਗੇ, ਆਓ ਆਪਣੇ ਵਿਰਸੇ ਨੂੰ ਸੰਭਾਲੀਏ, ਬਾਣੀ ਤੇ ਬਾਣੇ ਧਾਰਨੀ ਹੋਈਏ।
ਜੀ।
ਜੇ ਸਾਡੇ ਕੋਲ ਬਾਣੀ ਆ, ਬਾਣਾ ਨਹੀਂ ਹੈਗਾ ਉਹ ਵੀ ਨਹੀਂ, ਜੇ ਇਕੱਲਾ ਬਾਣਾ ਹੈ ਤੇ ਬਾਣੀ ਨਹੀਂ, ਉਹ ਸੁਮੇਲ ਨਹੀਂ।
ਬਾਣੀ ਦੇ ਬਾਣੇ ਤਾਂ। ਜੀ। ਜੀ।
ਕਿਉਂਕਿ ਜੇ ਤੁਸੀਂ ਆਪਾਂ ਸੁਣਿਆ ਕਿ ਜੇ ਕਿਤੇ ਬਾਹਰ ਨਿਸ਼ਾਨ ਸਾਹਿਬ ਗੁਰੂ ਘਰ ਦੇ ਲੱਗਾ, ਜੇ ਅੰਦਰ ਗੁਰੂ ਘਰ ਦੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹੈਗਾ ਤਾਂ ਮੈਂ ਨਹੀਂ ਰੱਖਦਾ, ਕਿਉਂਕਿ ਉਹ ਨਿਸ਼ਾਨ ਦੇਖ ਕੇ ਆਉਂਦਾ ਤੁਹਾਡੇ ਵੱਲ ਵੀ ਮੈਨੂੰ ਆਸਰਾ ਮਿਲਣਾ ਇੱਥੇ ਬਾਣੀ ਦਾ।
ਜੀ। ਫਿਰ ਉਹ ਗੁਰੂ ਘਰ ਨਹੀਂ ਮਤਲਬ। ਜੀ। ਜੀ। ਜੀ।
ਜੇ ਤੁਹਾਡੇ ਅੰਦਰ ਬਾਣੀ ਹੈਗੀ ਗ੍ਰੰਥ ਸਾਹਿਬ ਦਾ, ਬਾਹਰ ਨਿਸ਼ਾਨ ਸਾਹਿਬ ਨਹੀਂ ਹੈਗਾ, ਬਾਣਾ ਨਹੀਂ ਹੈਗਾ, ਤਾਂ ਤੁਹਾਨੂੰ ਲੋਕਾਂ ਨੇ ਦੇਖਣਾ ਵੀ ਤੇ ਗੁਰੂ ਘਰ ਨਹੀਂ ਹੈਗਾ।
ਜੀ। ਜੀ। ਜੀ।
ਇਹ ਸੁਮੇਲ ਤੁਹਾਡਾ ਬਾਣੀ ਤੇ ਬਾਣੇ ਦਾ, ਸ਼ਾਸਤਰ ਦਾ।
ਜੀ। ਜੀ।
ਸੋ ਗੁਰੂ ਸਾਹਿਬ ਕਿਰਪਾ ਕਰਨ, ਅਸੀਸਾਂ ਇਹ ਦੇਣੀਆਂ ਵੀ ਸਾਡੀ ਜਿਹੜੀ ਰਹਿੰਦੀ ਸੇਵਾ ਉਹ ਗੁਰੂ ਸਾਹਿਬ ਇਸੇ ਤਰ੍ਹਾਂ ਲੈਂਦੇ ਰਹਿਣ।
ਜੀ।
ਦੋਸਤੋ, ਇਹ ਸਨ ਸਾਡੇ ਨਾਲ ਮਨਜੀਤ ਸਿੰਘ ਜੀ ਖਾਲਸਾ ਜੀ, ਜੋ ਕਿ ਗੱਤਕੇ ਦੇ ਬਹੁਤ ਵਧੀਆ ਪਲੇਅਰ ਔਰ ਕਾਫੀ ਵਧੀਆ ਵਿਚਾਰ ਦਿੱਤੇ ਉਹਨਾਂ ਨੇ ਸਾਨੂੰ। ਆਸ ਕਰਦੇ ਹਾਂ ਕਿ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਅੱਜ ਦੀ ਵੀਡੀਓ ਵੀ ਪਸੰਦ ਆਈ ਹੋਵੇਗੀ ਔਰ ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। ਮਨਜੀਤ ਸਿੰਘ ਜੀ, ਤੁਹਾਡਾ ਸਾਡੇ Punjabi Rang Tv ਤੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ।
ਲਓ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ।
ਸਾ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹੈ ਜੀ ਆਪ ਜੀ ਦਾ।